ਹਾਂਜੀ, ਵਿਨਰ ਕਿੰਨੇ ਕਿੰਨੇ ਸੁਣਨਾ ਬਾਬਾ ਜੀ? ਕਿ ਮਿੱਠੀਏ ਗਰੀਬੀ ਰਹੀ ਸਾਡੇ ਤੇ, ਸਹੁੰ ਰੱਬ ਦੀ ਔਰਾਂ ਨਾ ਚੱਲਦੀ। ਹਾਏ ਲਾ ਕੇ ਤਾਕੀਆਂ ਸੀ ਸਾਡੀ ਯੂਨੀਫਾਰਮ ਨੂੰ ਤੇ ਬੇਬੇ ਰਹੀ ਸਕੂਲੇ ਕੱਲ੍ਹ ਦੀ। ਓਏ ਜਾਨੇ ਦਰਵਾਜ਼ੇ ਵਾਲੀ ਥਾਂ ਤੇ ਨੀ ਘਰਾਂ ਨੂੰ ਸੀ ਲਾਈਆਂ ਪੱਲੀਆਂ। ਮੈਂ ਬੇਬੇ ਕਈ ਵਾਰੀ ਰੋਂਦੀ ਵੇਖੀ, ਆਪਣੀ ਮੁਸੀਬਤਾਂ ਨੇ ਬਹੁਤ ਝੱਲੀਆਂ। ਆ ਦਬਿਆ ਨੀ ਪੁੱਤ ਬਿੱਲੋ ਸ਼ਿੰਦੇ ਦਾ, ਕਿ ਯੋਰ ਨਾ ਹਾਲਾਤ ਕੀਤੇ ਪੁੱਠੇ ਹੋਇਆ, ਕਿ ਸਾਰਾ ਘਰ ਫੋਲੇ ਜਿੱਥੋਂ ਨਾ ਰੁਪਈਆ ਲੱਭਦਾ ਨਹੀਂ ਅਸੀਂ। ਇਹੋ ਜਿਹੇ ਘਰਾਂ ਦੇ ਵਿੱਚੋਂ ਉੱਠੇ ਹੋਇਆ। ਤੁਹਾਡਾ ਸਾਰਾ ਏਰੀਆ ਹੀ ਬਾਹਰ ਆ। ਕਹਿੰਦਾ ਨਿੱਕਾ ਪਰਦੇਸ ਬਿੱਲੋ ਵਾੜਤਾ, ਮਸਾਂ ਸੀ ਬਾਰਡਰ ਟੱਪਿਆ। ਆ ਜਿਹੜਾ ਮਾੜਾ ਸਮਾਂ ਕਰਦਾ ਸੀ ਟਿੱਚਰਾਂ, ਮੈਂ ਧੌਣੋਂ ਫੜ ਕੇ ਨੱਪਿਆ। ਕਿ ਹੁਣ ਜਿਹੜੇ ਕਹਿੰਦੇ ਸਾਡਾ ਲੱਗੇ ਬਾਗੀ ਰਿਸ਼ਤੇ ਆਧਾਰ ਜੱਟੀਏ, ਪਹਿਲਾਂ ਡਰਦੇ ਕਵਾਉਂਦੇ ਨਹੀਂ ਸੀ ਸਾਲੇ ਨਾ ਮੰਗ ਲਏ ਉਧਾਰ ਜੱਟੀਏ। ਓਏ ਕਿਹੜਾ ਕਿਹੜਾ ਕੀ ਕੀ ਰਿਹਾ ਬੋਲਦਾ, ਮੈਂ ਬੋਲ ਸਾਰੇ ਹੀ ਕਲੇਜੇ ਵਿੱਚ ਘੁੱਟੇ ਹੋਇਆ। ਕਿ ਸਾਰਾ ਘਰ ਫੋਲੇ ਜਿੱਥੋਂ ਨਾ ਰੁਪਈਆ ਲੱਭਦਾ ਨਹੀਂ ਅਸੀਂ, ਇਹੋ ਜਿਹੇ ਘਰਾਂ ਦੇ ਵਿੱਚੋਂ ਉੱਠੇ ਹੋਇਆ। ਕਿ ਅੱਜ ਗੱਡ ਖਾਨਾ ਖੜਾ ਆ ਹਵੇਲੀ ਵਿੱਚ ਵੇਖ ਅੱਡੀਏ ਕਰੋੜ ਦਾ, ਕਿ ਕਦੇ ਬੈਂਕ ਵਾਲਿਆਂ ਦੇ ਮੂਹਰੇ ਵੇਖਿਆ ਮੈਂ ਬਾਪੂ ਮੇਰਾ ਹੱਥ ਜੋੜਦਾ। ਕਿ ਚੱਪਲਾਂ ਪੁਰਾਣੀਆਂ ਪਾ ਵੱਦਰਾਂ ਹੰਢਾਈਆਂ ਨੇ, ਹਾਏ ਰੀਝਾਂ ਮੇਰੀ ਮਾਂ ਨੇ ਬਹੁਤ ਦਿਲ ਚ ਦਬਾਈਆਂ ਨੇ। ਮੈਨੂੰ ਮੇਰੀ ਮਾਂ ਦੀ ਅਰਦਾਸ ਤਾਰਿਆ, ਮੈਂ ਲੜਿਆ ਮੁਕੱਦਰਾਂ ਨਾਲ ਨਹੀਂ ਹਾਰਿਆ। ਓਏ ਮੈਂ ਜਾਂ ਮੇਰਾ ਰੱਬ ਬਸ ਜਾਣਦਾ ਕਿ ਕਿੰਨੀ ਵਾਰੀ ਵਿੱਚੋਂ ਵਿੱਚ ਹੀ ਟੁੱਟੇ ਹੋਇਆ। ਕਿ ਸਾਰਾ ਘਰ ਫੋਲੇ ਜਿੱਥੋਂ ਨਾ ਰੁਪਈਆ ਲੱਭਦਾ ਨਹੀਂ ਅਸੀਂ, ਇਹੋ ਜਿਹੇ ਘਰਾਂ ਦੇ ਵਿੱਚੋਂ ਉੱਠੇ ਹੋਇਆ।